ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਮਰਤਪਾਲ ਸਿੰਘ ਮੈਨੂੰ ਆਪ ਸਭ ਨਾਲ ਜ਼ਰੂਰੀ ਬਚਨ ਕਰਨੇ ਚਾਹਉਨਾ ਤੇ ਧਿਆਨ ਦਿੱਤਾ ਜਾਵੇ ਇਸ ਗੱਲ ਵੱਲ ਮੈਂ ਜੋ ਆਹ ਇੱਕ ਬੱਚੀ ਦੀ ਭੈਣ ਦੀ ਫੋਟੋ ਤੇ ਸ਼ੇਅਰ ਕੀਤੀ ਆ ਤੁਸੀਂ ਸਾਰੇ ਇਸ ਨੂੰ ਜਾਣਦੇ ਹੀ ਆ ਯੂਨੀਵਰਸਿਟੀ ਦੇ ਵਿੱਚ ਜਦੋਂ ਮੋਰਚਾ ਲੱਗਦਾ ਤੇ ਇੱਕ ਬੱਚੀ ਦੀ ਵੀਡੀਓ ਵਾਇਰਲ ਹੁੰਦੀ ਆ ਜਿਹੜੀ ਗੇਟ ਕ੍ਰੋਸ ਕਰਦੀ ਆ ਤੇ ਉਹ ਜਿਹੜਾ ਗੇਟ ਕ੍ਰੋਸ ਕਰਕੇ ਉਹ ਕਿਸੇ ਪੱਬ ਕਲੱਬ ਜਾ 3B2 ਜਾਂ ਕਿਸੇ ਇਹੋ ਜਿਹੇ ਥਾਂ ਤੇ ਨਹੀਂ ਜਾਣਾ ਚਾਹੁੰਦੀ ਸੀ ਵੀ ਜਿੱਥੇ ਨਗੇਜਤਾ ਜਾਂ ਲੱਚਰਤਾ ਹੈ ਜਾਂ ਨਸ਼ੇ ਨਸ਼ੇ ਦਾ ਸੇਵਨ ਹੋ ਰਿਹਾ ਹੈ ਇਹ ਬੱਚੀ ਉੱਥੇ ਜਾਣਾ ਚਾਹੁੰਦੀ ਸੀ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਹੱਕ ਦੀ ਗੱਲ ਹੋ ਰਹੀ ਆ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੋ ਰਹੀ ਆ ਜਿੱਥੇ ਗਾ ਸਿੱਖ ਬੱਚੇ ਸਿੱਖ ਸਟੂਡੈਂਟ ਮੋਰਚਾ ਲਾਈ ਬੈਠੇ ਆ ਸਾਡੀ ਹੋਂਦ ਨੂੰ ਬਚਾਉਣ ਵਾਸਤੇ ਇਹ ਉੱਥੇ ਜਾਣ ਲਈ ਜ਼ੇਦ ਕਰ ਰਹੀ ਸੀ ਉੱਥੇ ਜਾਣ ਲਈ ਹੀ ਪੁਲਿਸ ਨਾਲ ਭੜ ਰਹੀ ਸੀ ਇਹ ਕੋਈ ਮਾੜੀ ਗੱਲ ਨਹੀਂ ਸੀ ਜਦੋਂ ਇਸ ਚੀਜ਼ ਨੂੰ ਦੇਖਦੇ ਆ ਬਹੁਤ ਜਾਣੇ ਨੇ ਇਸ ਚੀਜ਼ ਨੂੰ ਸ਼ੇਅਰ ਕੀਤਾ ਤੇ ਚੰਗਾ ਲੱਗਾ ਵੀ ਆਪਾਂ ਨੂੰ ਇਹ ਚੀਜ਼ਾਂ ਸ਼ੇਅਰ ਕਰਨੀਆਂ ਚਾਹੀਦੀਆਂ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਵਿੱਚ ਬੱਚੀਆਂ ਦੇ ਵਿੱਚ ਇਹ ਉਤਸ਼ਾਹਤ ਹੈ ਵੀ ਹਾਂ ਅਸੀਂ ਆਪਣੇ ਹੱਕਾਂ ਲਈ ਲੱਗੇ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਨ ਲਈ ਭੜ ਸਕਦੇ ਆ ਹਕੂਮਤ ਦੇ ਨਾਲ ਪਰ ਇਸ ਦੇ ਉਲਟ ਕੀ ਹੁੰਦਾ ਵੀ ਉਸ ਬੱਚੀ ਨੂੰ ਇੰਨਾ ਟਰੋਲ ਕੀਤਾ ਜਾ ਰਿਹਾ ਇੰਨਾ ਟਰੋਲ ਕੀਤਾ ਰਿਹਾ ਜਾ ਰਿਹਾ ਵੀ ਜੋ ਕੈਣੀ ਕਥਨੀ ਤੋਂ ਪਰੇ ਆ ਵੀ ਇਹ ਹੱਦ ਬੰਨਾ ਕੋਈ ਨਹੀਂ ਹੈ। ਉਹਦਾ ਕਸੂਰ ਕੋਈ ਨਹੀਂ ਹੈਗਾ। ਉਹ ਬੱਚੀ ਦੀ ਉਮਰ ਥੋੜੀ ਆ, ਉਸ ਭੈਣ ਦੀ ਉਮਰ ਥੋੜੀ ਆ। ਦੇਖੋ ਮੈਂ ਇਹ ਕੋਈ ਮਸਲਾ ਨਹੀਂ ਸੀ ਪਰ ਬਹੁਤ ਵੱਡਾ ਮਸਲਾ ਵੇਖਿਆ ਜਾਵੇ ਤਾਂ। ਜਿਹੜੀਆਂ 3 ਬ 2 ਜਾਣ ਵਾਲੀਆਂ ਜਿਹੜੀਆਂ ਉਹ ਔਰਤਾ ਹੈਗੀਆਂ ਬੀਬੀਆਂ ਹੈਗੀਆਂ ਗੰਦ ਪਾਉਂਦੀਆਂ ਲਚਰਤਾ ਫਲਾਉਂਦੀਆਂ ਨੇ, ਗਲਤ ਰੀਲਾ ਪਾਉਂਦੀਆਂ ਨੇ। ਉਹਦਾ ਯੂਨੀਵਰਸਿਟੀ ਦੇ ਮੋਰ ਤੇ ਨਹੀਂ ਲੰਘੇਗਾ। ਇਹਨੇ ਤਾਂ ਧਰਨੇਤ ਨਾਕਾ ਤੋੜ ਕੇ ਵਿੱਚ ਲੰਘਣ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਨਗੇਜਤਾ ਫਲਾ ਰਹੀਆਂ ਬੀਪੀ ਉਹਨਾਂ ਨੂੰ ਤੁਸੀਂ ਉਤਸ਼ਾਹਤ ਕਰਦੇ ਹੋ ਉਹਨਾਂ ਨੂੰ ਤੁਸੀਂ ਵਧੀਆ ਕਮੈਂਟ ਕਰਦੇ ਹੋ ਉਹਨਾਂ ਨੂੰ ਤੁਸੀਂ ਵਾਇਰਲ ਕਰਦੇ ਆ ਵੀ ਹਾਂ ਯਾਰ ਉਹ ਕੁੜੀ ਚੰਗੀ ਆ ਪਰ ਜਿਹਨੇ ਆਪਣੇ ਹੱਕਾਂ ਖਾਤਰ ਲੜਨ ਲਈ ਇੱਕ ਧਰਨੇ ਦੇ ਵਿੱਚ ਐਂਟਰ ਹੋਣ ਲਈ ਉਹੋ ਗੱਲਬਾਤ ਕੀਤੀ ਤੇ ਤੁਸੀਂ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਪਰ ਆਪਾਂ ਨੂੰ ਸੋਚਣਾ ਪੈਣਾ ਵੀ ਗਾਂ ਆਉਣ ਵਾਲੀ ਨਸਲ ਆ ਜਿਹੜੀ ਪੀੜ੍ਹੀਓ ਕਿਦਾਂ ਦੀ ਪੈਦਾ ਹੋਊਗੀ ਤੁਸੀਂ ਚਾਹੁੰਦੇ ਆ ਵੀ ਲੱਚਰ ਤਾਂ ਫਿਰ ਤੁਸੀਂ ਚਾਹੁੰਦੇ ਆ ਵੀ ਜਿਹੜੀਆਂ ਨੌਜਵਾਨ ਬੱਚੀਆਂ ਹੈਗੀਆਂ 20 22 22 ਸਾਲ ਦੀਆਂ ਉਹ ਗਾਂ ਜਿਹੜੇ ਵੀ ਧਰਨੇ ਲੱਗਣਗੇ ਮੋਰਚੇ ਲੱਗਣਗੇ ਜਾਂ ਸੰਘਰਸ਼ ਦੀ ਗੱਲ ਹੋਊਗੀ ਉਹਦੇ ਵਿੱਚ ਸਮੂਹਦੇ ਤਨਾ ਕਰਨ ਕਿਉਂਕਿ ਬੱਚੀਆਂ ਇਹ ਸੋਚਣਗੀਆਂ ਜਿੱਦਾਂ ਦਾ ਉਹਨੂੰ ਤੁਸੀਂ ਖਿਤਾਬ ਦੇ ਤਾਂ ਉਦਾਂ ਦਾ ਸਾਨੂੰ ਦੇ ਦੋਗੇ ਤੁਸੀਂ ਸੋਸ਼ਲ ਮੀਡੀਆ ਵਾਲੇ ਗੱਲ ਇਹ ਨਹੀਂ ਵੀ ਉਹਨੇ ਐਮਐਲਏ ਐਮਪੀ ਬਣਨ ਦੀ ਗੱਲ ਕੀਤੀ ਗੱਲ ਇਹ ਆ ਵੀ ਸਾਨੂੰ ਖੁਸ਼ ਹੋਣਾ ਚਾਹੀਦਾ ਵੀ ਸਾਡੇ ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਖੜਨ ਵਾਲੀ ਆਵਾਜ਼ ਸਾਡੀ ਯੂਨੀਵਰਸਿਟੀ ਦੇ ਵਿੱਚੋਂ ਨਿਕਲ ਰਹੀ ਆ ਕਿਸੇ ਪੱਬ ਕਲੱਬ ਠੇਕਿਆਂ ਤੋਂ ਜਾਂ ਨਸ਼ੇ ਵਾਲੇ ਅੱਡੇਆਂ ਤੋਂ ਨਹੀਂ ਨਿਕਲਦੀ ਸਾਨੂੰ ਉੱਥੇ ਖੁਸ਼ ਹੋਣਾ ਚਾਹੀਦਾ ਵੀ ਯੂਨੀਵਰਸਿਟੀ 'ਚ ਪੜ੍ਹਨ ਵਾਲੀਆਂ ਸੰਘਰਸ਼ ਦੇ ਵਿੱਚ ਉੱਤਰਨ ਵਾਲੀਆਂ ਬੱਚੀਆਂ ਨੇ ਇਹ ਆਪਦੇ ਮੰਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਂਦਾ ਵੀ ਹਾਂ ਅਸੀਂ ਵੀ ਜਿਹੜਾ ਹੈਗਾ ਰਾਜਨੀਤੀ ਵਿੱਚ ਆਉਣਾ ਚਾਹੁੰਦੀਆਂ ਤੇ ਆਪੜਾ ਤਾਂ ਖੁਸ਼ ਹੋਣਾ ਚਾਹੀਦਾ ਉਲਟਾ ਤੁਸੀਂ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਵੀ ਕੀ ਬਣੂ ਸੀਐਮ ਕੀ ਬਣੂ ਐਮਪੀ ਜਾਂ ਐਮਐਲਏ ਉਹ ਤਾਂ ਅਗਲੇ ਦੇ ਮੁਕੱਦਰ ਹੁੰਦੇ ਆ ਉਧਰ ਤੁਸੀਂ ਜੇ ਤੁਸੀਂ ਬਿਹਾਰ ਦੀਆਂ ਸ਼ਾਇਦ ਚੋਣਾ ਹੋਣੀ ਉਧਰ ਵੇਖੋ ਤੇ ਇੱਕ ਉਹ ਇੰਨੀ ਕੀ ਉਮਰ ਦੀ ਇੱਕ ਬੱਚੀ ਐ ਐਮਐਲਏ ਬਣੀ ਆ ਤੇ ਉਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਕੀਤਾ ਕਰਨਾ ਵੀ ਕੁਝ ਨਹੀਂ ਤੇ ਨਾ ਹੀ ਕਰਨਾ ਵਾ ਤੇ ਪਰ ਇਧਰ ਤੁਸੀਂ ਸੰਘਰਸ਼ ਦੇ ਵਿੱਚ ਆਉਣ ਵਾਲੀ ਪੰਜਾਬ ਦੇ ਹੱਕਾਂ ਲਈ ਭੇਡਣ ਵਾਲੀ ਬੱਚੀ ਨੇ ਜੇ ਕਹਤੇ ਐਮਐਲਏ ਐਮਪੀ ਬਣ ਨੂੰ ਤੁਸੀਂ ਉਹਦਾ ਮਜ਼ਾਕ ਆਪਣਾ ਕੇ ਰੱਖ ਦਿੱਤਾ ਰਹੀ ਗੱਲ ਮਾਤਾ ਭਾਗੌਰ ਦੇ ਖਿਤਾਬ ਦੀ ਦੇਖੋ ਉਹਦੇ ਆ ਜਵਾਬ ਦੇ ਇਹ ਉਹ ਕਿਤਾਬ ਦੇਣ ਵਾਲੇ ਨੇ ਉਹ ਉਹ ਜਵਾਬ ਦੇਣ ਉਹ ਇਹ ਗੱਲ ਉਹ ਇਹਦੇ ਚ ਕਿਤਾਬ ਲੈਣ ਵਾਲਾ ਕਸੂਰਵਾਰ ਨਹੀਂ ਹੈਗਾ ਕਿਤਾਬ ਦੇਣ ਵਾਲੇ ਜਵਾਬ ਦੇਣ ਵੀ ਉਹਨਾਂ ਨੂੰ ਕਿਤਾਬ ਦੇਣਾ ਚਾਹੀਦਾ ਸੀ ਕਿਉਂ ਦਿੱਤਾ ਦਿੱਤਾ ਚੰਗੀ ਗੱਲ ਆ ਮਾੜੀ ਗੱਲ ਆ ਉਹ ਉਹਨਾਂ ਦਾ ਜਿਹੜਾ ਹੈਗਾ ਨਜ਼ਰੀਆ ਸਾਡੇ ਲਈ ਸਾਰਾ ਕੁਝ ਹੀ ਠੀਕ ਆ ਜੇ ਨਿੱਕੇ ਨਿੱਕੇ ਬੱਚਿਆਂ ਨੂੰ ਧਰਨਿਆਂ ਦੇ ਵਿੱਚ ਆਉਣ ਵਾਲਿਆਂ ਨੂੰ ਜਾਂ ਕੁਝ ਕਰਕੇ ਦਿਖਾਉਣ ਵਾਲਿਆਂ ਨੂੰ ਜੇ ਆਪਾਂ ਹੱਲਾ ਸ਼ੇਰੀਆਂ ਨਹੀਂ ਨਾ ਦੇਵਾਂਗੇ ਜੇ ਆਪਾਂ ਸਟੇਜਾਂ ਤੋਂ ਸਨਮਾਨਤ ਨਹੀਂ ਨਾ ਕਰਾਂਗੇ ਤੇ ਫਿਰ ਆਪਣੇ ਲਈ ਕਿਸੇ ਨੇ ਨਹੀਂ ਖੜਨਾ ਨਾ ਆਪਣੇ ਲਈ ਕਿਸੇ ਨੇ ਲੜਨਾ ਮੈਂ ਜਿਹੜਾ ਕੁਝ ਹੋ ਗਿਆ ਉਹ ਹੁਣ ਮੈਂ ਇਸ ਵੀਡੀਓ ਰਾਹੀਂ ਜਿਹੜੇ ਸੋਸ਼ਲ ਮੀਡੀਆ ਦੇ ਵੱਡੇ ਪੇਜ ਨੇ ਆਈਡੀਆਂ ਨੇ ਜਾਂ ਜੋ ਸਾਡੇ ਨਾਲ ਜੁੜੇ ਨੇ ਵੀਰ ਭੈਣ ਹਰੇਕ ਇਸ ਚੀਜ਼ ਨੂੰ ਸਮਝੇ ਵੀ ਆਪਾਂ ਇਸ ਭੈਣ ਦੇ ਨਾਲ ਖੜਨਾ ਵੇਣੋ ਸਾਥ ਦੇਣਾ ਇਹਦਾ ਹੌਸਲਾ ਦੇਣਾ ਮੈਂ ਨਹੀਂ ਚਾਹੁੰਦਾ ਸੀ ਮੈਂ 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 ਉਸ ਭੈਣ ਦੀ ਵੀਡੀਓ ਕੀਤੀ ਸੀ ਸ਼ੇਅਰ ਜਦੋਂ ਉਹ ਮੋਰਚੇ ਚੋਂ ਅੰਟਰ ਹੁੰਦੀ ਆ ਵੀ ਮੈਂ ਕਹਿੰਦਾ ਵਧੀਆ ਅਣਖ ਗੈਰਤ ਹੈਗੀ ਬੱਚੀਆਂ ਦੇ ਵਿੱਚ ਤੇ ਮੈਨੂੰ ਆ ਅਸੀਂ ਵੀ ਜਦੋਂ ਕਿਤੇ ਪੰਜਾਬ ਜਾਵਾਂਗੇ ਚਲੋ ਭੈਣ ਜੇ ਕਿਸੇ ਮੋਰਚੇ 'ਚ ਮਿਲੂਗੀ ਤੇ ਹੱਸ ਕੇ ਇੱਕ ਦੂਜੇ ਨੂੰ ਮਿਲਾਂਗੇ ਵੀ ਕੋਈ ਨਾ ਵੀ ਸਾਡੀ ਬੱਚੀ ਆ ਸਾਡੀ ਭੈਣ ਹੈ ਤੇ ਇਹ ਕਦੇ ਨਹੀਂ ਸੋਚਿਆ ਸੀ ਵੀ ਕਦੇ ਸਾਨੂੰ ਉਹ ਬੱਚੀ ਵੀ ਰੋ ਕੇ ਫੋਨ ਲਾਊਗੀ ਬਹੁਤ ਮਾੜੀ ਗੱਲ ਆ ਵੀ ਉਹ ਬੱਚੀ ਨੇ ਸਾਨੂੰ ਮੈਨੂੰ ਰੋ ਕੇ ਫੋਨ ਲਾਇਆ ਵੀ ਵੀਰੇ ਮੇਰੇ ਨਾਲ ਕੁਝ ਹੋ ਰਿਹਾ ਵੀ ਮੈਨੂੰ ਯੂਨੀਵਰਸਿਟੀ ਤੇ ਜਾਂ ਹੋਰ ਸ਼ਹਿਰ ਦੇ ਵਿੱਚ ਜਿੱਥੋਂ ਦੀ ਮੈਂ ਲੰਘਦੀ ਮੈਨੂੰ ਮੁੰਡੇ ਇਹ ਕਹਿ ਰਹੇ ਆ ਵੀ 20 ਰੁਪਏ ਲੈ ਲੈ ਸਾਡੇ ਨਾਲ ਫੋਟੋ ਖਿੱਚਾ ਲੈ ਤੁਸੀਂ ਇੱਜ਼ਤਾਂ ਦੇ ਮੁੱਲ ਪਾ ਰਹੇ ਆ ਪੇਜ ਵਾਲਿਆਂ ਨੂੰ ਬੇਨਤੀ ਆ ਜਿਹੜੀਆਂ ਤੁਸੀਂ ਵੀਡੀਓ ਫੋਟੋਆਂ ਵਿੱਚ ਬੱਚੀ ਦੇ ਟ੍ਰੋਲਿੰਗ ਆ ਪਾਈਆਂ ਉਹਨਾਂ ਨੂੰ ਡਿਲੀਟ ਕਰ ਦਿਓ ਤੇ ਇਹੀ ਕਹੋ ਵੀ ਉਹਨੂੰ ਕੋਈ ਟ੍ਰੋਲ ਨਾ ਕਰੇ ਤੇ ਉਹਨੂੰ ਹੌਸਲਾ ਦਈਏ ਮੈਂ ਆਪਾਂ ਨਹੀਂ ਚਾਹੁੰਦੇ ਵੀ ਸਿਰ ਤੱਕ ਜਨ ਵਾਲੀਆਂ ਬੱਚੀਆਂ ਅਣਖ ਖਾਤਰ ਲੜਨ ਵਾਲੀਆਂ ਬੱਚੀਆਂ ਚਾਹੇ ਉਹ ਡੱਕਾ ਨਾ ਤੋੜਦੀ ਆ ਕੇ ਮੋਰਚੇ 'ਚ ਪਰ ਐਂਟਰ ਤਾਂ ਮੋਰਚੇ 'ਚ ਹੋ ਰਹੀ ਸੀ ਨਾ ਪਰ ਇਹਨਾਂ ਬੱਚੀਆਂ ਨੂੰ ਆਪਣੇ ਨਾਲੋਂ ਨਾ ਤੋੜ ਗਏ ਗਾ ਇਹਨਾਂ ਚੀਜ਼ਾਂ ਦੇ ਅਸਰ ਮਾੜੇ ਹੋਣਗੇ ਲੋਕ ਉੱਤੇ ਬੱਚੀਆਂ ਕਹਿਣਗੇ ਹਾਂ ਜਿਹੜੇ ਯਾਰ ਨਗੇਜਤਾ ਦਿਖਾਉਂਦੇਗਾ ਉਹਨਾਂ ਨੂੰ ਲੋਕ ਜਿਆਦਾ ਫੋਲੋ ਕਰਦੇ ਤੇ ਵਧੀਆ ਸਮਝਦੇ ਤੇ ਜਿਨ੍ਹਾਂ ਨੇ ਧਰਨੇ ਦੇ ਵਿੱਚ ਵੀ ਐਂਟਰ ਕੀਤਾ ਸੀਗਾ ਇਦਾਂ ਤੇ ਉਹਨਾਂ ਦਾ ਉਹ ਤਾਂ ਮਜ਼ਾਕ ਬਣ ਕੇ ਰਹਿ ਗਿਆ ਇੱਕ ਵਾਰੀ ਆਪ ਦੇ ਅੰਦਰ ਝਾਤੀ ਮਾਰੋ ਕੁੜੀ ਚਾਹੇ ਜਿਵੇਂ ਮਰਜੀ ਸੀਗੀ ਛੋਟੀ ਉਮਰ ਸੀ ਨਿਆਣ ਮਤ ਸੀ ਜਿੱਦਾਂ ਦੀ ਮਰਜੀ ਬਿਆਨ ਦਿੱਤੇ ਪਰ ਤੁਸੀਂ ਇਹ ਵੇਖੋ ਵੀ ਆਪਣੀ ਅਣਖ ਗੈਰਤ ਤੇ ਆਪਣੀ ਹੋਂਦ ਲਈ ਆਪਣੀ ਪੜ੍ਹਾਈ ਲਈ ਆਪਣੇ ਇਤਿਹਾਸ ਲਈ ਲੱਗੇ ਮੋਰਚੇ ਦੇ ਵਿੱਚ ਜਾਣ ਦੀ ਕਾਲੀ ਸੀ ਉਹਨੂੰ ਤੇ ਚਾਰਮਣਾ ਵਾਲਾ ਆਪ ਨੂੰ ਡੱਬਕੇ ਮਰ ਜਾਣਾ ਚਾਹੀਦਾ ਓਏ ਆਪਾਂ ਸਿੱਖਾਂ ਦੇ ਘਰੇ ਬੱਚੀ ਜਮੀ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਤੇ ਜਾਂ ਇਹ ਕਈਏ ਵੀ ਹਾ ਉਹਨੇ ਗਲਤ ਰੀਲਾ ਬਣਾਈਆਂ ਉਹਨੇ ਲੱਚਰਤਾ ਫੜਾਈ ਉਹਨੇ ਨਸ਼ੇ ਨੂੰ ਪ੍ਰੋਮੋਟ ਕੀਤਾ ਜਾਂ ਉਹਨੇ ਕਿਸੇ ਗਲਤ ਕੰਮ ਨੂੰ ਪ੍ਰੋਮੋਟ ਕੀਤਾ ਤੇ ਆਪਾਂ ਨੂੰ ਉਦਾਂ ਦੀ ਸਜ਼ਾ ਦਿੱਤੇ ਹੁਣ ਇਸ ਵੀਡੀਓ ਰਾਹੀਂ ਇੱਕ ਮੈਂ ਹੋਰ ਬਿਆਨ ਦੇਣਾ ਚਾਹੁੰਦਾ ਇਹ ਵੀ ਉਸ ਬੱਚੀ ਦੀਆਂ ਨਾ ਕੁਝ ਕੁ ਪੰਜ ਸੱਤ ਜਣਾਂ ਨੇ ਮੈਂ ਵੇਖਿਆ ਵੀਡੀਓ ਬਣਾਈਆਂ ਉਹਨੂੰ ਟਰੋਲ ਕਰਨ ਵਾਸਤੇ ਉਹਦੀ ਕਾਪੀ ਕੀਤੀ ਆ ਛੱਡਵਾ ਇਦਾਂ ਉਦਾਂ ਗੱਲਬਾਤ ਕਰਕੇ ਉਹ ਲੱਗੇ ਹੋਏ ਆ ਅਸੀਂ ਸਰਵਿਸ ਕਰਕੇ ਹੀ ਦੱਸਾਂਗੇ ਵੀ ਅਸੀਂ ਦੱਸਾਂਗੇ ਵੀ ਇਹਨਾਂ ਦੀ ਛੇਤਰੌਲ ਕਿਉਂ ਕੀਤੀ ਇਹਨਾਂ ਦੇ ਲਫੇੜੇ ਛਿੱਤਰ ਕਿਉਂ ਮਾਰੇ ਇਹਨਾਂ ਦਾ ਮੂੰਹ ਕਿਉਂ ਕੁੱਟਿਆ ਵੀਡੀਓ ਪਾਵਾਂਗੇ ਅਸੀਂ ਵੀ ਇਹਨਾਂ ਨੇ ਉਹ ਬੱਚੀ ਦਾ ਵੀ ਇਹਦਾ ਮਜ਼ਾਕ ਉਡਾਇਆ ਸੀ ਤੇ ਉਹਨਾਂ ਨੂੰ ਅਸੀਂ ਇਹ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਹਾਂ ਧਿਆਨ ਰੱਖਿਓ ਹੁਣ ਤੇ ਅਸੀਂ ਲੱਗ ਗਏ ਆ ਮਗਰ ਤੇ ਜੇ ਤਾਂ ਤੁਸੀਂ ਉਹ ਵੀਡੀਓ ਡਿਲੀਟ ਕਰਕੇ ਗਏ ਤਾਂ ਵੀ ਸਾਤੋਂ ਗਲਤੀ ਹੋਗੀ ਤਾਂ ਠੀਕ ਆ ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਚਾਹੇ ਯੂਨੀਵਰਸਿਟੀ ਦੇ ਸਟੂਡੈਂਟ ਹੋਣ ਚਾਹੇ ਬਾਹਰਲੇ ਯੂਟਿਊਬਰ ਹੋਣ ਜੋ ਮਰਜ਼ੀ ਹੋਵੇ ਸਿੰਘੋ ਤਿਆਰ ਹੋ ਤੁਸੀਂ ਕਹਿੰਦੇ ਸੇਵਾ ਨਹੀਂ ਹੈਗੀ ਸੇਵਾ ਨਹੀਂ ਹੈਗੀ ਕਰਨਾ ਕੁਝ ਨਹੀਂ ਹੈਗਾ ਬਹੁਤ ਉਹਨਾਂ ਦਾ ਸਾਰਾ ਸਿਸਟਮ ਬੰਦ ਕਰਨਾ ਤੇ ਮਾਰ ਮਾਰ ਲਫੇੜੇ ਮੂੰਹ ਭੰਦ ਦੇਣੇ ਆ ਉਹਨਾਂ ਦੇ ਤੇ ਬੱਚੀ ਨੂੰ ਹੌਸਲਾ ਸਾਡੇ ਲੋ ਸਾਡੀ ਭੈਣ ਆ ਨਿੱਕੀ ਤੇ ਮੈਂ ਕਹਿੰਦਾ ਮਹਾਰਾਜ ਤੇ ਤੁਸੀਂ ਡੋਰੀਆਂ ਛੱਡੋ ਅਰਦਾਸ ਬੇਨਤੀ ਕਰੋ ਮਹਾਰਾਜ ਤੁਸੀਂ ਜਾਣੋ ਪਰ ਰੱਖਿਓ ਤੇ ਬਾਣੀ ਅਤੇ ਬਾਣੇ ਦੇ ਧਾਰਨੀ ਹੋਵੋ ਤੇ ਇਦਾਂ ਦੀ ਪੰਜਾਬ ਦੇ ਵਿੱਚ ਆਵਾਜ਼ ਨਹੀਂ ਉੱਠਣੀ ਚਾਹੀਦੀ ਵੀ ਜਿਹੜੇ ਸੰਘਰਸ਼ੀਲ ਬੱਚੇ ਹੋਣ ਤੇ ਉਹ ਉਹਨਾਂ ਦਾ ਮਜ਼ਾਕ ਬਣ ਕੇ ਰਹਿ ਜਾਵੇ ਧੰਨਵਾਦ ਸਾਰਿਆਂ ਦਾ ਹੋ ਸਕੇ ਤਾਂ ਜਿੰਨੇ ਵੀ ਇਹ ਵੀਡੀਓ ਵੇਖਣ ਸੋਚਣ ਤੇ ਇਸ ਗੱਲ ਨੂੰ ਸਮਝਣ ਤੋਂ ਜ਼ਰੂਰ ਸ਼ੇਅਰ ਕਰਨ ਤੇ ਸਾਡੇ ਵੱਲੋਂ ਸਾਰਿਆਂ ਨੂੰ ਦੁਆਵਾ ਤੇ ਖੁਸ਼ ਰਹੋ ਸਾਰੇ ਜਣੇ ਉਸ ਬੱਚੀ ਨੂੰ ਉਸ ਭੈਣ ਨੂੰ ਵੀ ਸਾਡੇ ਲੋ ਬਹੁਤ ਬਹੁਤ ਦੁਆਵਾ ਵੀ ਵੀ ਭੈਣੇ ਪੜਾਈ ਵੱਲ ਧਿਆਨ ਰੱਖੀ ਤੇ ਇੱਕ ਭੈਣੇ ਵੀਰ ਹੋਣ ਦੇ ਨਾਤੇ ਤੁਹਾਨੂੰ ਇੱਕ ਬੇਨਤੀ ਆ ਅ ਵੀ ਜੇ ਕੋਈ ਤੁਹਾਨੂੰ ਮਜ਼ਾਕ ਕਰਦਾ ਤੇ ਤੁਸੀਂ ਉੱਥੇ ਗੁੱਸਾ ਨਹੀਂ ਕਰਨਾ ਤੇ ਕੋਸ਼ਿਸ਼ ਕਰਨੀ ਵੀ ਪੜਦੇ ਨੇ ਉਹਦੀ ਫੋਟੋ ਖਿੱਚ ਕੇ ਸਾਨੂੰ ਭੇਜੀ ਜਾਵੇ ਤੇ ਪਤਾ ਅਸੀਂ ਆਪੇ ਕਰ ਲਾਂਗੇ ਸਾਰੇ ਪਿੱਕੇ ਉਹ ਕਿੱਥੋਂ ਦਾ ਹੈਗਾ ਅਸੀਂ ਜਾਣਗੇ ਸਾਡਾ ਕੰਮ ਜਾਣੇ ਤੇ ਸਾਰੇ ਜਣੇ ਉਹ ਬੱਚੀ ਦਾ ਅਸੀਂ ਨਹੀਂ ਕਹਿੰਦੇ ਉਹਨੂੰ ਹਾਈਲਾਈਟ ਕਰੋ ਸਾਥ ਦਿਓ ਪਰ ਉਹਨੂੰ ਮਜ਼ਾਕ ਨਾ ਕਰੋ ਉਹਦਾ ਉਹ ਲਾ ਚੁੱਕਾ ਦੀ ਖਮਾ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ